ਫਿਰ ਰਾਤ ਠੰਡੇ ਬੁਰਜ ਵਿੱਚ ਰੱਖਿਆ ਗਿਆ ਤੇ ਫਿਰ ਜਾ ਕੇ ਸਾਰੀ ਵਿਥਿਆ ਦਾਦੀ ਮਾਂ ਨੂੰ ਸੁਣਾਈ, ਦਾਦੀ ਮਾਂ, ਅੱਜ ਆਹ ਕੁਝ ਕਚਹਿਰੀ ਵਿੱਚ ਹੋਇਆ, ਇੰਨਾ ਸਾਨੂੰ ਡਰਾਉਣ ਦਾ ਯਤਨ ਕੀਤਾ। ਪਹਿਲਾਂ ਉਹਨਾਂ ਕਚਹਿਰੀ ਦਾ ਦਰਵਾਜ਼ਾ ਬੰਦ ਕੀਤਾ, ਸਾਨੂੰ ਆਖਿਆ ਸਲਾਮ ਕਰੋ, ਅਸੀਂ ਸਲਾਮ ਨਹੀਂ ਕੀਤੀ, ਅਸੀਂ ਡਟ ਕੇ ਫਤਿਹ ਬੁਲਾ ਦਿੱਤੀ। ਦਾਦੀ ਮਾਂ ਖੁਸ਼ ਹੋਏ, ਹਿੱਕ ਨਾਲ ਲਾ ਕੇ ਥਾਪੜਾ ਦਿੱਤਾ, ਤੁਹਾਨੂੰ ਤੁਹਾਡੇ ਦਾਦਾ ਜੀ ਦੀ ਸ਼ਹੀਦੀ ਯਾਦ ਹੈ। ਫਿਰ ਦੁਬਾਰਾ ਉਹੀ ਸਾਖੀਆਂ ਸੁਣਾਈਆਂ ਕਿ ਕਿਵੇਂ ਤੁਹਾਡੇ ਦਾਦਾ ਜੀ ਸ਼ਹੀਦੀ ਦਿੱਤੀ ਸੀ, ਕਿਵੇਂ ਤੁਹਾਡੇ ਪੰਜਵੇਂ ਪਾਤਸ਼ਾਹ ਸ਼ਹੀਦੀ ਦਿੱਤੀ, ਕਿਵੇਂ ਉਹਨਾਂ ਦੇ ਸੀਸ ਵਿੱਚ ਤੱਤਾ ਰੇਤਾ ਪਾਇਆ ਗਿਆ ਸੀ। ਆਖਿਆ, ਪੁੱਤਰੋ, ਤੁਹਾਡੇ ਨਾਲ ਵੀ ਆਹ ਕੁਝ ਹੋ ਸਕਦਾ ਹੈ, ਇੰਨੀ ਕੁ ਤਿਆਰੀ ਰੱਖਿਓ, ਇਹ ਜ਼ਾਲਮ ਨੇ, ਜ਼ੁਲਮ ਕਰਨ ਵਾਲੇ ਨੇ, ਇਹ ਕਿਸੇ ਵੀ ਹੱਦ ਤੱਕ ਜਾ ਸਕਦੇ। ਜਿਵੇਂ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਸੀ, ਤੁਹਾਡੇ ਨਾਲ ਇਹ ਕੁਝ ਵੀ ਕਰ ਸਕਦੇ ਨੇ। ਇੰਨਾ ਤਿਆਰ ਕੀਤਾ ਸਾਹਿਬਜ਼ਾਦਿਆਂ ਨੂੰ। ਫਿਰ ਰਾਤ ਨੂੰ ਉਹੀ ਕੁਝ ਰੂਟੀਨ ਚੱਲ ਰਹੀ ਸੀ, ਜਿਹੜਾ ਸਾਹਿਬਜ਼ਾਦਿਆਂ ਨੂੰ ਨਿਤਨੇਮ ਕਰਵਾਇਆ, ਰਹਿਰਾਸ ਸਾਹਿਬ ਦੀ ਬਾਣੀ ਦਾ ਪਾਠ ਹੋਇਆ, ਸੋਹਿਲਾ ਸਾਹਿਬ ਦਾ ਪਾਠ ਹੋਇਆ ਤੇ ਮਾਤਾ ਗੁਜਰ ਕੌਰ ਅਰਦਾਸ ਕੀ ਕੀਤੀ ਕਿ ਪਾਤਸ਼ਾਹ, ਤੇਰੇ ਭਾਣੇ ਚਾਰ ਪਹਿਰ ਦਿਨ ਸੁੱਖਾਂ ਭਰਿਆ ਬਤੀਤ ਹੋਇਆ ਹੈ। ਮੈਂ ਤਾਂ ਵੇਖਦਾ ਉਹ ਮਾਤਾ ਗੁਜਰ ਕੌਰ ਦਾ ਜੀਵਨ ਕਿਹੋ ਜਿਹਾ ਹੋਵੇਗਾ। ਮਾਤਾ ਗੁਜਰ ਕੌਰ ਜਿਨ੍ਹਾਂ ਦੇ ਜੀਵਨ ਵਿੱਚ ਆਨੰਦ ਹੀ ਆਨੰਦ ਸੀ। ਜੇ ਕਦੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨਾਲ ਵਿਆਹ ਹੋਇਆ ਤੇ ਤਾਂ ਵੀ ਜੀਵਨ ਆਨੰਦ ਵਿੱਚ, ਘਰ ਵਿੱਚ 30-32 ਵਰ੍ਹੇ ਔਲਾਦ ਨਹੀਂ ਹੋਈ, ਫਿਰ ਵੀ ਮਾਤਾ ਗੁਜਰ ਕੌਰ ਆਨੰਦ ਵਿੱਚ। ਜੇ ਮਾਤਾ ਗੁਜਰ ਕੌਰ ਦੇ ਘਰ ਧੰਨ ਗੁਰੂ ਗੋਬਿੰਦ ਸਾਹਿਬ ਮਹਾਰਾਜ ਦਾ ਪ੍ਰਕਾਸ਼ ਹੋਇਆ, ਮਾਤਾ ਗੁਜਰ ਕੌਰ ਉਦੋਂ ਵੀ ਆਨੰਦ ਵਿੱਚ। ਜੇ ਪਤੀ ਸ਼ਹੀਦ ਹੋਣ ਵਾਸਤੇ ਗਿਆ, ਮਾਤਾ ਗੁਜਰ ਕੌਰ ਉਦੋਂ ਵੀ ਆਨੰਦ ਵਿੱਚ। ਜੇ ਅਨੰਦਪੁਰ ਸਾਹਿਬ ਦੇ ਮਹਿਲਾਂ ਵਿੱਚ ਰਹਿੰਦੀ ਹੈ, ਮਾਤਾ ਗੁਜਰ ਕੌਰ ਉਦੋਂ ਵੀ ਆਨੰਦ ਵਿੱਚ। ਜੇ ਅਨੰਦਪੁਰ ਸਾਹਿਬ ਨੂੰ ਛੱਡ ਦਿੱਤਾ, ਮਾਤਾ ਗੁਜਰ ਕੌਰ ਉਦੋਂ ਵੀ ਆਨੰਦ ਵਿੱਚ। ਜੇ ਸਰਸਾ ਨਦੀ ਤੇ ਪਰਿਵਾਰ ਦਾ ਵਿਛੋੜਾ ਪਿਆ, ਮਾਤਾ ਗੁਜਰ ਕੌਰ ਉਦੋਂ ਵੀ ਆਨੰਦ ਵਿੱਚ। ਜੇ ਕੁੰਮੇ ਮਾਸ਼ਕੀ ਦੀ ਛੰਨ ਵਿੱਚ ਸੁੱਤੀ, ਉਹ ਬੁੱਢੀ ਮਾਤਾ ਉਦੋਂ ਵੀ ਆਨੰਦ ਵਿੱਚ। ਗੰਗੂ ਮੋਹਰਾਂ ਚੁੱਕ ਲਈਆਂ, ਮਾਤਾ ਗੁਜਰ ਕੌਰ ਉਦੋਂ ਵੀ ਆਨੰਦ ਵਿੱਚ। ਕੋਤਵਾਲੀ ਦੇ ਠੰਡੇ ਫਰਸ਼ ਉੱਪਰ ਬੈਠੀ ਭੁੱਖਣ ਭਾਣੇ, ਉੱਥੇ ਵੀ ਮਾਤਾ ਗੁਜਰ ਕੌਰ ਆਨੰਦ ਵਿੱਚ। ਜੇ ਠੰਡੇ ਬੁਰਜ ਵਿੱਚ ਰਾਤਾਂ ਕੱਟੀਆਂ ਤੇ ਮਾਤਾ ਗੁਜਰ ਕੌਰ ਉਦੋਂ ਵੀ ਆਨੰਦ ਵਿੱਚ। ਇੱਕ ਵਾਰ ਵੀ ਮਾਤਾ ਗੁਜਰ ਕੌਰ ਰੱਬ ਨੂੰ ਉਲਾਮਾ ਨਹੀਂ ਦਿੱਤਾ, ਰੱਬ ਨਾਲ ਗਿਲਾ ਨਹੀਂ ਕੀਤਾ। ਮਾਤਾ ਗੁਜਰ ਕੌਰ ਦਾ ਜੀਵਨ ਕਿੰਨਾ ਚੜ੍ਹਦੀ ਕਲਾ ਵਾਲਾ ਹੋਵੇਗਾ। ਪਤੀ ਤੋਰਿਆ, ਤੇ ਅੱਖਾਂ ਦੇ ਨਾਲ ਪਤੀ ਦਾ ਸੀਸ ਵੀ ਵੇਖਿਆ ਸੀ। ਅਨੰਦਪੁਰ ਸਾਹਿਬ ਸੀਸ ਆਇਆ ਸੀ ਤੇ ਮਾਤਾ ਗੁਜਰ ਕੌਰ ਅੱਖਾਂ ਦੇ ਨਾਲ ਆਪਣੇ ਪਤੀ ਦਾ ਧੜ ਨਹੀਂ ਤੱਕਿਆ, ਸੀਸ ਆਇਆ ਤੇ ਉਹ ਸੀਸ ਨੂੰ ਤੱਕ ਕੇ ਮਾਤਾ ਗੁਜਰ ਕੌਰ ਉਦੋਂ ਵੀ ਆਨੰਦ ਵਿੱਚ ਸੀ। ਮਾਤਾ ਗੁਜਰ ਕੌਰ ਸਾਹਿਬਜ਼ਾਦਿਆਂ ਨੂੰ ਰਾਤ ਨੂੰ ਫਿਰ ਬਾਣੀ ਦਾ ਪਾਠ ਕਰਵਾ ਕੇ ਸਵਾਇਆ ਤੇ ਦਿਨ ਚੜ੍ਹਿਆ, ਫਿਰ ਕਚਹਿਰੀ ਲੱਗੀ। ਹੁਣ ਨਵਾਬ ਮਲੇਰਕੋਟਲੇ ਨੇ ਸੋਚਿਆ ਸੀ ਕਿਸੇ ਢੰਗ ਦੇ ਨਾਲ ਇਹਨਾਂ ਨੂੰ ਸ਼ਹੀਦ ਕਰਨਾ ਹੈ।